ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਜਿਮਨੀ ਚੋਣ ਦੀ VOTING ਕੱਲ੍ਹ ਨੂੰ ਹੋਏਗੀ Jalandhar ਵੈਸਟ ਤੋਂ। ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਪੂਰਾ ਤਾਮ-ਝਾਮ ਝੋਕ ਦਿੱਤਾ ਹੈ ਜਿਮਨੀ ਚੋਣ ਨੂੰ ਲੈ ਕੇ ਆਪੋ ਆਪਣੇ ਉਮੀਦਵਾਰਾਂ ਦੇ ਲਈ। ਜੇ ਗੱਲ ਕਰੀਏ ਸਮੀਕਰਨਾਂ ਦੀ, ਸਮੀਕਰਨ ਜਿਹੜੇ ਨੇ ਉਹ ਦੋ ਪਾਰਟੀਆਂ ਦੇ ਹੱਕ ਦੇ ਵਿੱਚ ਬੋਲ ਰਹੇ ਨੇ। ਜਦੋਂ ਸਰਵਾ ਕੀਤਾ ਗਿਆ ਵੱਖ-ਵੱਖ ਪੱਤਰਕਾਰਾਂ ਦੇ ਦੁਆਰਾ ਹਲਕਾ Jalandhar ਵੈਸਟ ਤੋਂ, ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਜਿਮਨੀ ਚੋਣ ਲੜ ਰਹੇ ਨੇ ਉਹ ਪਹਿਲਾਂ ਮੌਜੂਦਾ ਵਿਧਾਇਕ ਸੀ ਆਮ ਆਦਮੀ ਪਾਰਟੀ ਵੱਲੋਂ ਸ਼ੀਤਲ ਅੰਗੁਰਾਲ। ਕੁਝ ਅੰਦਰੂਨੀ ਝਗੜੇ ਨੂੰ ਲੈ ਕੇ ਸ਼ੀਤਲ ਅੰਗੁਰਾਲ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਅਸਤੀਫਾ ਦੇ ਦਿੱਤਾ ਸੀ। ਉਸ ਤੋਂ ਬਾਅਦ ਆ ਜਾਂਦੇ ਨੇ Congress ਪਾਰਟੀ ਦੇ। Congress ਪਾਰਟੀ ਦੇ ਉਮੀਦਵਾਰ ਬੀਬੀ ਸੁਰਿੰਦਰ ਕੌਰ, ਜਿਹੜੇ ਸਾਬਕਾ ਡਿਪਟੀ ਮੇਅਰ ਵੀ ਰਹਿ ਚੁੱਕੇ ਨੇ ਤਿੰਨ ਵਾਰ ਹਲਕਾ Jalandhar ਵੈਸਟ ਤੋਂ, ਉਹ ਵੀ ਜਿਹੜੇ ਨੇ ਮਜ਼ਬੂਤ ਧੜੇ ਦੇ ਮੰਨੇ ਜਾਂਦੇ ਨੇ, ਕਿਉਂਕਿ ਉਹਨਾਂ ਦੀ ਸਪੋਰਟ ਜਿਹੜੇ ਕਰ ਰਹੇ ਨੇ ਉਹ ਕਰ ਰਹੇ ਨੇ ਸਾਬਕਾ ਮੁੱਖ ਮੰਤਰੀ, ਨਵੇਂ ਬਣੇ MP, member of parliament Charanjit Singh Channi. Shiromani Akali Dal ਵੱਲੋਂ ਬੀਬੀ ਸੁਰਜੀਤ ਕੌਰ ਜੀ, ਲੇਕਿਨ ਉਹਨਾਂ ਦਾ ਪਲੜਾ ਜਿਹੜਾ ਹੈ ਜ਼ਿਆਦਾ ਭਾਰੀ ਨਹੀਂ ਦਿਖ ਰਿਹਾ, ਕਿਉਂਕਿ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਵਾਲਾ ਸਮਰਥਨ ਵਾਪਸ ਲੈ ਲਿਆ ਸੀ, ਭਾਵੇਂ ਬਾਗੀ ਧੜਾ ਉਸ ਦੀ ਸਪੋਰਟ ਕਰ ਰਿਹਾ ਹੈ। ਉਸ ਤੋਂ ਬਾਅਦ ਆ ਜਾਂਦੇ ਨੇ ਬਹੁਜਨ ਸਮਾਜ ਪਾਰਟੀ ਦੇ ਲਖਵਿੰਦਰ ਲਾਖਾ। ਉਹਨਾਂ ਦਾ ਕੋਈ ਪ੍ਰਭਾਵ ਜ਼ਿਆਦਾ ਦਿਖਿਆ ਨਹੀਂ ਹਲਕਾ Jalandhar ਵੈਸਟ ਦੇ ਵਿੱਚ। ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੇ ਜਿਸ ਨੂੰ ਚੋਣ ਲੜਾਈ ਹੈ ਜਿਮਨੀ ਚੋਣ, ਉਹ ਹੈ ਮਹਿੰਦਰਪਾਲ ਭਗਤ, ਜਿਹੜੇ ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਲੜਕੇ ਨੇ। ਜੇ ਉਹਨਾਂ ਦੇ ਸਿਆਸੀ ਕੈਰੀਅਰ ਦੀ ਗੱਲ ਕਰੀਏ, ਜੇ ਸਿਆਸੀ ਬੈਕਗ੍ਰਾਉਂਡ ਦੀ ਗੱਲ ਕਰੀਏ, ਮਹਿੰਦਰਪਾਲ ਭਗਤ ਦਾ ਸਿਆਸੀ ਜਿਹੜਾ ਕੈਰੀਅਰ ਹੈ ਉਹ ਭਾਰਤੀ ਜਨਤਾ ਪਾਰਟੀ ਤੋਂ ਬਿਲੋਂਗ ਕਰਦਾ ਹੈ, ਯਾਨੀ ਕਿ ਉਹਨਾਂ ਨੇ ਲਗਭਗ 30 ਤੋਂ 35 ਸਾਲ ਲਗਾਤਾਰ BJP ਦੇ ਵਿੱਚ ਸਪੈਂਡ ਕੀਤੇ ਨੇ। ਲੇਕਿਨ ਗੱਲ ਕਰੀਏ ਸ਼ੀਤਲ ਅੰਗੁਰਾਲ ਦੀ, ਉਹਨਾਂ ਨੇ ਹੁਣੇ-ਹੁਣੇ ਪਾਰਟੀ ਛੱਡੀ ਹੈ। ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜੇ ਸਮੀਕਰਨ ਆ ਰਹੇ ਨੇ ਉਹ ਦੋ ਉਮੀਦਵਾਰਾਂ ਦੇ ਹੱਕ ਦੇ ਵਿੱਚ ਆ ਰਹੇ ਨੇ। ਇੱਕ ਹੈ ਆਮ ਆਦਮੀ ਪਾਰਟੀ ਦੇ, ਕਿਉਂਕਿ ਮੌਜੂਦਾ ਮੁੱਖ ਮੰਤਰੀ ਅਤੇ ਉਸ ਦੀ ਫੈਮਿਲੀ ਪੂਰਾ ਤਾਮ-ਝਾਮ ਝੋਕ ਰਹੀ ਹੈ ਕਿ ਜਿਮਨੀ ਚੋਣ ਜਿੱਤੀ ਜਾਵੇ।
ਫਰੋਮ ਆਮ ਆਦਮੀ ਪਾਰਟੀ ਵੱਲੋਂ। ਦੂਸਰੇ ਪਾਸੇ ਬੀਬਾ ਸੁਰਿੰਦਰ ਕੌਰ, ਉਹਨਾਂ ਦੀ ਸਪੋਰਟ ਦੇ ਵਿੱਚ ਖੜੇ ਨੇ ਚਰਨਜੀਤ ਸਿੰਘ ਚੰਨੀ। ਜਿਹੜਾ ਯੁੱਧ ਹੈ, ਜਿਹੜਾ ਮੁਕਾਬਲਾ ਹੈ ਜਿਮਨੀ ਚੋਣ ਨੂੰ ਲੈ ਕੇ ਹਲਕਾ ਜਲੰਧਰ ਦੇ ਵਿੱਚੋਂ, ਸੌਰੀ, ਹਲਕਾ ਜਲੰਧਰ ਵੈਸਟ ਦੇ ਵਿੱਚੋਂ ਉਹ ਮੁਕਾਬਲਾ ਮੰਨਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵਿਚਕਾਰ। ਦੋਵੇਂ ਧਿਰਾਂ ਹੀ ਮਜ਼ਬੂਤ ਨੇ, ਲੇਕਿਨ ਸੱਤਾਧਾਰੀ ਪਾਰਟੀ ਤੇ ਬੜੇ ਵੱਡੇ ਵੱਡੇ ਇਲਜ਼ਾਮ ਲਗਾ ਰਹੇ ਨੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਪਾਰਟੀ ਪ੍ਰਧਾਨ ਰਾਜਾ ਵੜਿੰਗ, ਕਿ ਲੋਕਾਂ ਨੂੰ ਸ਼ਰਾਬ ਦਾ ਲਾਲਚ ਦਾ, ਸ਼ਰਾਬ ਦਾ, ਨਸ਼ਿਆਂ ਦਾ ਲਾਲਚ ਦਿੱਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ। ਸ਼ੀਤਲ ਅੰਗੁਰਾਲ ਇਹ ਇਲਜ਼ਾਮ ਲਗਾ ਰਹੇ ਨੇ ਕਿ ਕਿਸੇ ਨੂੰ ਏਸੀ ਦੇ ਰਹੇ ਨੇ, ਕਿਸੇ ਨੂੰ ਫਰਿੱਜ ਦੇ ਰਹੇ ਨੇ, ਕਿਸੇ ਨੂੰ ਬਾਈਕ ਦੇ ਰਹੇ ਨੇ, ਕਿਸੇ ਨੂੰ ਪੈਸਾ ਦੇ ਰਹੇ ਨੇ ਆਮ ਆਦਮੀ ਪਾਰਟੀ ਵਾਲੇ। ਪਰ ਦੇਖਣਾ ਹੋਵੇਗਾ ਕੱਲ ਨੂੰ ਜਦੋਂ VOTING ਹੋਵੇਗੀ, VOTING ਤੋਂ ਬਾਅਦ ਇਹਨਾਂ ਪੰਜਾਂ ਉਮੀਦਵਾਰਾਂ ਦੀ ਜਿਮਨੀ ਚੋਣ ਨੂੰ ਲੈ ਕੇ ਇਹਨਾਂ ਦੀ ਕਿਸਮਤ ਜਿਹੜੀ ਹੈ VOTING machine ਦੇ ਵਿੱਚ ਬੰਦ ਹੋ ਜਾਵੇਗੀ। ਬਸ ਮਹਿਜ਼ 3 ਦਿਨਾਂ ਦੇ ਵਿੱਚ ਵਿੱਚ ਹੀ, ਯਾਨੀ ਕਿ 13 ਜੁਲਾਈ ਨੂੰ ਜਿਮਨੀ ਚੋਣ ਦਾ ਨਤੀਜਾ ਆਵੇਗਾ। ਫਿਰ ਖੁਲਾਸੇ ਹੋਣਗੇ ਕਿ ਆਮ ਆਦਮੀ ਪਾਰਟੀ ਫਿਰ ਉਸ ਸੀਟ ਤੇ ਕਬਜ਼ਾ ਕਰਦੀ ਹੈ ਜਿਹੜੀ ਉਹ ਸੀਟ ਦੀ ਵਿਧਾਇਕੀ ਤੋਂ ਜਿਹੜਾ ਹੈ ਅਸਤੀਫਾ ਦਿੱਤਾ ਸੀ ਸ਼ੀਤਲ ਅੰਗੁਰਾਲ ਨੇ। ਲੇਕਿਨ ਜੇ ਗੱਲ ਕਰੀਏ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਦੇ ਜਿੰਨੇ ਵੀ ਵਿਧਾਇਕ ਨੇ ਜਾਂ ਜਿੰਨੇ ਵੀ ਐਮਪੀ ਨਵੇਂ ਬਣੇ ਨੇ, ਉਹ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾਇਆ ਉਹਨਾਂ ਨੇ 4-5 ਦਿਨਾਂ ਦੇ ਵਿੱਚ। ਪਿਛਲਿਆਂ ਤੋਂ ਜਿਹੜੇ ਪਿਛਲੇ 4-5 ਦਿਨ ਸੀ, ਘਸਮਾਨ ਦਾ ਯੁੱਧ ਵੇਖਿਆ ਗਿਆ, ਇੱਕ ਦੂਜੇ ਉੱਤੇ ਦੋਸ਼ ਵੀ ਲਗਾਏ ਗਏ, ਲੇਕਿਨ ਜਿੱਤ ਥੋੜੇ ਫਰਕ ਨਾਲ ਹੋਵੇਗੀ, ਜਾਂ ਤੇ ਕਾਂਗਰਸ ਪਾਰਟੀ ਦੀ ਜਾਂ ਜਿਹੜੀ ਮੌਜੂਦਾ ਸੱਤਾਧਾਰੀ ਸਰਕਾਰ ਹੈ ਆਮ ਆਦਮੀ ਪਾਰਟੀ ਦੇ ਮਹਿੰਦਰਪਾਲ ਭਗਤ ਦੀ। ਆਉਣ ਵਾਲਾ ਸਮਾਂ ਹੈ, ਪਰ ਸਮੀਕਰਨ ਨੇ ਜਿਹੜੇ ਉਹ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬੋਲ ਰਹੇ ਨੇ। ਬਾਕੀ ਦੇ ਤਿੰਨ ਉਮੀਦਵਾਰ ਜਿਹੜੇ ਨੇ, ਭਾਰਤੀ ਜਨਤਾ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਬਹੁਜਨ ਸਮਾਜ ਪਾਰਟੀ ਵੱਲੋਂ, ਉਹਨਾਂ ਦਾ ਨਾਮ ਜਿਹੜਾ ਹੈ ਉੱਪਰ ਉੱਠ ਕੇ ਨਹੀਂ ਆ ਰਿਹਾ। It means ਕਿ ਉਹਨਾਂ ਤੋਂ ਲੋਕ ਕਿਤੇ ਨਾ ਕਿਤੇ ਜਾ ਕੇ ਖਫਾ ਨੇ, ਨਾਰਾਜ਼ ਨੇ ਜਿਮਨੀ ਚੋਣ ਨੂੰ ਲੈ ਕੇ। ਇਸ ਲਈ ਜਿਹੜਾ ਮੁਕਾਬਲਾ ਹੈ ਉਹ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੋਵੇਗਾ ਜਲੰਧਰ ਵੈਸਟ ਤੋਂ। ਵੇਟ ਕਰਨਾ ਪਵੇਗਾ ਤੁਹਾਨੂੰ ਅਤੇ ਮੈਨੂੰ 13 ਜੁਲਾਈ ਦਾ। ਧੰਨਵਾਦ।